ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਅੱਠਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਪਾਠ ਗਿਆਰ੍ਹਵਾਂ, ਬਿਜਲੀ ਧਾਰਾ ਦੇ ਰਸਾਇਣਿਕ ਪ੍ਰਭਾਵ, ਅਭਿਆਸ ਦਾ ਹਿੱਸਾ ਕੱਕਾ, ਜਿਹਦੇ ਵਿੱਚ ਚਾਰ ਸਵਾਲ ਨੇ, ਛੇਵਾਂ, ਸੱਤਵਾਂ, ਅੱਠਵਾਂ ਤੇ ਨੌਵਾਂ। ਸੋ ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਉੱਤਰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਹ ਸਾਰੇ ਉੱਤਰਾਂ ਨੂੰ ਕੰਠ ਕਰਕੇ, ਸਮਝ ਕੇ, ਬਿਨਾਂ ਦੇਖੇ ਆਪਣੇ ਆਪ ਲਿਖਣ ਦਾ ਅਭਿਆਸ ਵੀ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਅੱਗੇ ਵਧਣ ਤੋਂ ਪਹਿਲਾਂ ਪਿਆਰੇ ਵਿਦਿਆਰਥੀਓ, ਤੁਹਾਨੂੰ ਚੇਤਾ ਕਰਾ ਦਵਾਂ ਕਿ ਇਸੇ ਚੈਨਲ ਦੇ ਉੱਤੇ ਤੁਹਾਡੀਆਂ ਅੱਠਵੀਂ ਜਮਾਤ ਨਾਲ ਜੁੜੀਆਂ ਦੂਜੇ ਵਿਸ਼ਿਆਂ ਦੀਆਂ ਕੁਝ ਹੋਰ ਪਲੇਲਿਸਟਾਂ ਵੀ ਹਨ। ਇੱਕ ਹੈਗੀ ਹੈ ਏਟਥ ਇੰਗਲਿਸ਼, ਫਿਰ ਇੱਕ ਹੈਗੀ ਹੈ ਏਟਥ ਗ੍ਰਾਮਰ, ਇੱਕ ਹੈਗੀ ਹੈ ਅੱਠਵੀਂ ਗਣਿਤ, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ ਏਟਥ ਮੈਥ ਨੋਟਸ ਤੇ ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ। ਸੋ ਪਿਆਰੇ ਵਿਦਿਆਰਥੀਓ, ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਉਹਨਾਂ ਦੇ ਵੀਡੀਓਜ਼ ਵੀ ਤੁਸੀਂ ਜ਼ਰੂਰ ਦੇਖੋ। ਸੋ ਦੇਖੀਏ ਬੱਚਿਓ ਹੁਣ ਇਹ ਵਾਲਾ ਹਿੱਸਾ ਕੱਕਾ, ਜਿਹਦਾ ਸਿਰਲੇਖ ਹੈ ਛੋਟੇ ਉੱਤਰਾਂ ਵਾਲੇ ਪ੍ਰਸ਼ਨ। ਠੀਕ ਹੈ। ਸੋ ਪ੍ਰਸ਼ਨ ਛੇਵਾਂ ਹੈ ਬੱਚਿਓ, ਕਸ਼ੀਦਤ ਪਾਣੀ ਨੂੰ ਕਿਵੇਂ ਇਲੈਕਟ੍ਰੋਲਾਈਟ ਘੋਲ ਬਣਾਇਆ ਜਾ ਸਕਦਾ ਹੈ? ਸੋ ਬੱਚਿਓ, ਕਸ਼ੀਦਤ ਪਾਣੀ ਵਿੱਚ ਸਧਾਰਨ ਲੂਣ, ਕੋਈ ਖਾਰਾ ਲੂਣ, ਜਿਵੇਂ ਆਪਣਾ ਸੋਡੀਅਮ ਕਲੋਰਾਈਡ ਜਿਹੜਾ ਸਾਡੇ ਘਰਾਂ 'ਚ ਲੂਣ ਹੁੰਦਾ ਹੈ, ਇਹ ਸੋਡਾ ਖਾਰਾ, ਸੋਡੀਅਮ ਖਾਰਾ ਜਿਹਨੂੰ ਕਾਸਟਿਕ ਸੋਡਾ ਕਹਿੰਦੇ ਨੇ, ਕੋਈ ਖਾਰਾ ਜਾਂ ਕੋਈ ਤੇਜ਼ਾਬ, ਗੰਧਕ ਦਾ ਤੇਜ਼ਾਬ ਵੀ ਹੋ ਸਕਦਾ ਸਲਫਿਊਰਿਕ ਐਸਿਡ, ਲੂਣ ਦਾ ਤੇਜ਼ਾਬ ਵੀ ਹੋ ਸਕਦਾ ਹੈ ਜਿਹਨੂੰ ਅਸੀਂ ਕਹਿੰਦੇ ਹਾਈਡਰੋਕਲੋਰਿਕ ਐਸਿਡ, ਕੋਈ ਤੇਜ਼ਾਬ ਪਾ ਕੇ ਉਸ ਨੂੰ ਇਲੈਕਟ੍ਰੋਲਾਈਟ ਘੋਲ ਬਣਾਇਆ ਜਾ ਸਕਦਾ ਹੈ। ਠੀਕ ਹੈ। ਕਸ਼ੀਦਤ ਪਾਣੀ ਸ਼ੁੱਧ ਹੋਣ ਕਰਕੇ ਲੂਣਾਂ, ਖਣਿਜਾਂ ਆਦਿ ਤੋਂ ਮੁਕਤ ਹੁੰਦਾ ਹੈ। ਕਸ਼ੀਦਤ ਪਾਣੀ ਵਿੱਚ ਬੱਚਿਓ ਕੋਈ ਖਣਿਜ ਨਹੀਂ ਹੁੰਦੇ, ਕੋਈ ਲੂਣ ਨਹੀਂ ਹੁੰਦੇ, ਕੋਈ ਹੋਰ ਤੱਤ ਨਹੀਂ ਹੁੰਦੇ ਅਤੇ ਇਸ ਲਈ ਬਿਜਲੀ ਧਾਰਾ ਦਾ ਚੰਗਾ ਚਾਲਕ ਨਹੀਂ ਹੁੰਦਾ। ਮੰਨ ਲੀਜੀਏ ਆਵੇ ਕਿ ਕਸ਼ੀਦਤ ਪਾਣੀ ਬਿਜਲੀ ਦਾ ਚੰਗਾ ਚਾਲਕ ਕਿਉਂ ਨਹੀਂ ਹੁੰਦਾ, ਤੇ ਉਹਦਾ ਜਵਾਬ ਹੈ ਕਿ ਉਹਦੇ ਵਿੱਚ ਕਿਸੇ ਵੀ ਕਿਸਮ ਦੇ, ਕਸ਼ੀਦਤ ਪਾਣੀ ਬੜਾ ਸ਼ੁੱਧ ਹੁੰਦਾ ਹੈ, ਇਹ 'ਚ ਕਿਸੇ ਵੀ ਕਿਸਮ ਦੇ ਲੂਣ ਜਾਂ ਖਣਿਜ ਨਹੀਂ ਹੁੰਦੇ। ਠੀਕ ਹੈ। ਇਲੈਕਟ੍ਰੋਲਾਈਟ ਘੋਲ ਵਿੱਚ ਆਇਨ ਹੁੰਦੇ ਹਨ। ਜਦੋਂ ਅਸੀਂ ਇਹ ਸੋਡੀਅਮ ਕਲੋਰਾਈਡ, ਲੂਣ, ਖਾਰਾ ਜਾਂ ਤੇਜ਼ਾਬ ਪਾ ਦਿੰਦੇ ਹਾਂ ਤੇ ਉਹ 'ਚ ਫਿਰ ਆਇਨ ਆ ਜਾਂਦੇ ਨੇ। ਠੀਕ ਹੈ। ਆਇਨ ਹੁੰਦੇ ਹਨ ਜਿਨ੍ਹਾਂ ਕਰਕੇ ਬਿਜਲੀ ਦਾ ਪ੍ਰਵਾਹ ਪ੍ਰਵਾਹ ਜਿਹੜਾ ਹੈ ਵਧੀਆ ਬਣ ਜਾਂਦਾ ਹੈ। ਸੋ ਇਸ ਤਰ੍ਹਾਂ ਕਸ਼ੀਦਤ ਪਾਣੀ ਵਿੱਚ ਸਧਾਰਨ ਲੂਣ ਆਦਿ ਪਾ ਕੇ ਉਸ ਨੂੰ ਬਿਜਲੀ ਧਾਰਾ ਦਾ ਚੰਗਾ ਚਾਲਕ ਬਣਾਇਆ ਜਾ ਸਕਦਾ ਹੈ। ਠੀਕ ਹੈ ਜੀ। ਸੋ ਬੱਚਿਓ, ਸਿੱਧਾ ਪੱਧਰਾ ਜਵਾਬ ਤੇ ਇਹਦਾ ਹੀ ਹੈ, ਕਸ਼ੀਦਤ ਪਾਣੀ ਨੂੰ ਕਿਵੇਂ ਇਲੈਕਟ੍ਰੋਲਾਈਟ ਘੋਲ ਬਣਾਇਆ ਜਾ ਸਕਦਾ ਹੈ। ਜੇ ਤੁਸੀਂ ਇੰਨਾ ਵੀ ਲਿਖ ਦੋਗੇ ਨਾ, ਕਸ਼ੀਦਤ ਪਾਣੀ ਵਿੱਚ ਸਧਾਰਨ ਲੂਣ, ਕੋਈ ਖਾਰਾ ਜਾਂ ਤੇਜ਼ਾਬ ਪਾ ਕੇ ਉਸ ਨੂੰ ਇਲੈਕਟ੍ਰੋਲਾਈਟ ਘੋਲ ਬਣਾਇਆ ਜਾ ਸਕਦਾ ਹੈ। ਠੀਕ ਹੈ ਜੀ। ਆਓ ਅੱਗੇ ਚੱਲੀਏ। ਸਤਵਾਂ, ਇਲੈਕਟ੍ਰਿਕ ਟੈਸਟਰ ਦਾ ਇੱਕ ਅੰਕਿਤ ਯੰਤਰ ਬਣਾਓ। ਬੱਚਿਓ, ਅੰਕਿਤ ਯੰਤਰ ਤੇ ਅਸੀਂ ਬਣਾ ਦਿੱਤਾ ਹੈ।
ਪਰ ਨਾਲ ਮੈਂ ਲਿਖ ਵੀ ਦਿੱਤਾ। ਬਾਈ ਚਾਂਸ ਕਈ ਵਾਰ ਆਏ ਇੱਥੇ ਨਾਲ ਜਵਾਬ ਸਵਾਲ ਆ ਜਾਂਦਾ, ਇਹਦੀ ਵਰਤੋਂ ਬਾਰੇ ਦੱਸੋ। ਸੋ ਅਸੀਂ ਇਹ ਵੀ ਲਿਖ ਦਿੱਤਾ। ਮਤਲਬ ਕਿ ਉਹਨਾਂ ਨੇ ਕਿਹਾ ਇਕੱਲਾ ਅੰਕਿਤ ਚਿੱਤਰ ਬਣਾਓ। ਅੰਕਿਤ ਚਿੱਤਰ ਬਣਾਉਣ ਦਾ ਮਤਲਬ ਤੁਸੀਂ ਬੱਚਿਓ ਇਹ ਚਿੱਤਰ ਬਣਾ ਦੇਣਾ ਤੇ ਇੱਥੇ ਇਹ ਹੈਗਾ ਜਿਹੜਾ ਇਹ ਜਿਹੜਾ ਸਿੰਬਲ ਹੈ, ਇਹ ਬਲਬ ਦਾ ਹੈਗਾ, ਇਹ ਜਿਹੜਾ ਨਿਸ਼ਾਨ ਹੈਗਾ ਇਹ ਬੈਟਰੀ ਦਾ ਹੈਗਾ ਤੇ ਦੋ ਟਰਮੀਨਲ ਨੇ, ਇੱਕ ਇਹ ਤੇ ਇੱਕ ਇਹ, ਇਹ ਟਰਮੀਨਲ ਹੈਗੇ ਨੇ, ਠੀਕ ਹੈ। ਇਹ ਟਰਮੀਨਲ ਪੋਜ਼ੀਟਿਵ ਹੈਗਾ, ਇਹ ਨੈਗੇਟਿਵ ਹੈਗਾ। ਮੈਂ ਇੱਥੇ ਧਿਆਨ ਨਹੀਂ ਰਿਹਾ ਮੈਨੂੰ, ਜਿੱਦਾਂ ਇਹ ਪੋਜ਼ੀਟਿਵ ਹੈਗਾ ਤੇ ਇਹ ਨੈਗੇਟਿਵ ਹੈਗਾ, ਠੀਕ ਹੈ, ਕਿਉਂਕਿ ਜਿਹੜੇ ਪਾਸੇ ਵੱਡੀ ਲਾਈਨ ਹੈਗੀ ਹੈ ਇਹ ਜਿਹੜਾ ਇਹ ਪੋਜ਼ੀਟਿਵ ਟਰਮੀਨਲ ਹੈ ਤੇ ਜਿਹੜੇ ਪਾਸੇ ਛੋਟੀ ਲਾਈਨ ਹੈਗੀ ਹੈ ਵਾਲੀ ਬੈਟਰੀ ਦੀ, ਇਹ ਵਾਲਾ ਪਾਸਾ ਨੈਗੇਟਿਵ ਹੁੰਦਾ, ਠੀਕ ਹੈ। ਸੋ ਤੁਸੀਂ ਇਹ ਇਹਦਾ ਲਿਖ ਵੀ ਲੈਣਾ। ਇਲੈਕਟ੍ਰਿਕ ਟੈਸਟਰ ਦੀ ਵਰਤੋਂ ਅਸੀਂ ਇਹ ਪਰਖਣ ਲਈ ਕਰਦੇ ਹਾਂ ਕਿ ਕੋਈ ਪਦਾਰਥ ਆਪਣੇ ਵਿੱਚੋਂ ਬਿਜਲੀ ਧਾਰਾ ਨੂੰ ਲੰਘਣ ਦਿੰਦਾ ਹੈ ਜਾਂ ਨਹੀਂ। ਮਤਲਬ ਕਿ ਇਹ ਟੈਸਟਰ ਦਾ ਮੇਨ ਕੰਮ ਹੁੰਦਾ ਹੈ, ਮੁੱਖ ਕੰਮ ਹੁੰਦਾ ਹੈ, ਮੇਨ ਉਹਦਾ ਮਕਸਦ ਹੁੰਦਾ ਹੈ। ਸੋ ਤਾਰਾਂ ਦੇ ਟਰਮੀਨਲਾਂ ਨੂੰ ਪਦਾਰਥ ਨਾਲ ਜੋੜਨ ਤੇ ਵੀ ਇੱਕ ਪਦਾਰਥ ਦੇ ਇੱਕ ਸਿਰੇ ਤੇ ਇੱਕ ਹਿੱਸੇ ਤੇ ਇਹ ਲਾ ਦਿਓ ਤੇ ਦੂਜੇ ਤੇ ਦੂਜਾ ਲਾ ਦਿਓ, ਦੇਖੋ ਤੇ ਦੇਖੋ ਬਲਬ ਜਗਦਾ ਜਾਂ ਨਹੀਂ ਜਗਦਾ। ਸੋ ਤਾਰਾਂ ਦੇ ਟਰਮੀਨਲਾਂ ਨੂੰ ਪਦਾਰਥ ਨਾਲ ਜੋੜਨ ਤੇ ਜੇ ਬਲਬ ਜਗੇ ਤਾਂ ਪਦਾਰਥ ਬਿਜਲੀ ਧਾਰਾ ਲੰਘਣ ਦਿੰਦਾ ਹੈ, ਵਰਨਾ ਨਹੀਂ। ਜੇ ਬਲਬ ਨਹੀਂ ਜਗਦਾ, ਜੇ ਤੁਸੀਂ ਇੱਥੇ ਲੱਕੜ ਰੱਖ ਦੋਗੇ, ਇਹਦੇ ਵਿੱਚ ਲੱਕੜ, ਸੁੱਕੀ ਲੱਕੜ ਰੱਖ ਦਿਓ, ਫਿਰ ਬਲਬ ਨਹੀਂ ਜਗੇਗਾ। ਰਬੜ ਦੀ ਚੱਪਲ ਰੱਖ ਦਿਓ, ਫਿਰ ਨਹੀਂ ਜਗੇਗਾ। ਪਲਾਸਟਿਕ ਦਾ ਪਾਈਪ ਰੱਖ ਦਿਓ, ਫਿਰ ਨਹੀਂ ਜਗੇਗਾ। ਪਰ ਜੇ ਲੋਹੇ ਦਾ ਕਿੱਲ ਰੱਖ ਦਿਓ, ਫਿਰ ਜਗੇਗਾ। ਲੋਹੇ ਦਾ ਪਾਈਪ ਰੱਖ ਦਿਓ, ਫਿਰ ਬਲਬ ਜਗੇਗਾ, ਕਿਉਂਕਿ ਲੋਹੇ ਵਿੱਚੋਂ ਬਿਜਲੀ ਦੀ ਧਾਰਾ ਲੰਘਦੀ ਹੈ, ਰਬੜ ਦੀ ਚੱਪਲ ਵਿੱਚੋਂ, ਲੱਕੜ ਦੇ ਵਿੱਚੋਂ, ਪਲਾਸਟਿਕ ਦੇ ਪਾਈਪ ਵਿੱਚੋਂ ਬਿਜਲੀ ਨਹੀਂ ਲੰਘਦੀ, ਠੀਕ ਹੈ। ਇਹ ਮਕਸਦ ਹੁੰਦਾ ਹੈ, ਇਹ ਕੰਮ ਹੁੰਦਾ ਹੈ ਇਲੈਕਟ੍ਰਿਕ ਟੈਸਟਰ ਦਾ ਤੇ ਇਹਦਾ ਅੰਕਿਤ ਚਿੱਤਰ ਅਸੀਂ ਇਸ ਤਰ੍ਹਾਂ ਬਣਾ ਦਿੱਤਾ। ਆਓ ਅੱਗੇ ਚੱਲੀਏ। ਹੁਣ ਆ ਗਿਆ ਬੱਚਿਓ ਅੱਠਵਾਂ ਸਵਾਲ, ਬਿਜਲੀ ਕਰਮੀ ਰਬੜ ਦੇ ਦਸਤਾਨੇ ਅਤੇ ਜੁੱਤੀ ਕਿਉਂ ਪਾਉਂਦੇ ਹਨ? ਬੜਾ ਹੀ ਮਹੱਤਵਪੂਰਨ ਸਵਾਲ ਹੈ, ਸਾਡੇ ਸਾਰਿਆਂ ਦੀ ਸੁਰੱਖਿਆ ਦੇ ਨਾਲ ਜੁੜਿਆ ਹੋਇਆ ਤੇ ਸਾਨੂੰ ਇਹ ਵੀ ਗੱਲ ਪਤਾ ਲੱਗੇਗੀ ਕੋਈ ਵੀ ਬਿਜਲੀ ਦਾ ਕੰਮ ਕਰਨ ਲੱਗੇ ਸਾਨੂੰ ਰਬੜ ਦੀ ਚੱਪਲ ਪਾਉਣੀ ਚਾਹੀਦੀ ਹੈ, ਰਬੜ ਦੇ ਦਸਤਾਨੇ ਪਾਉਣੇ ਚਾਹੀਦੇ ਨੇ। ਸੋ ਕਿਉਂ ਬੱਚਿਓ, ਇਹਦਾ ਕਾਰਨ ਕੀ ਹੈ? ਰਬੜ ਬਿਜਲੀ ਧਾਰਾ ਦੀ ਕੁਚਾਲਕ ਹੈ, ਮਤਲਬ ਕਿ ਉਹਦੀ ਕੁਚਾਲਕ ਹੈ, ਰਬੜ ਦੇ ਵਿੱਚੋਂ ਬਿਜਲੀ ਧਾਰਾ ਨਹੀਂ ਲੰਘਦੀ। ਇਸ ਕਰਕੇ ਬਿਜਲੀ ਦਾ ਕੰਮ ਕਰਨ ਵੇਲੇ ਬਿਜਲੀ ਕਰਮੀ ਆਪਣੇ ਆਪ ਨੂੰ ਬਿਜਲੀ ਦੇ ਝਟਕੇ ਤੋਂ ਸੁਰੱਖਿਅਤ ਰੱਖਣ ਲਈ ਰਬੜ ਦੇ ਦਸਤਾਨੇ ਅਤੇ ਜੁੱਤੀ ਪਾਉਂਦੇ ਹਨ, ਵੀ ਕਿਤੇ ਖੁਦਾ ਨਾ ਖਾਸਤਾ ਕਿਤੇ ਨੰਗੀ ਤਾਰ ਨੂੰ ਹੱਥ ਲੱਗ ਜਾਏ ਜਾਂ ਹੋਰ ਇੱਧਰ ਉੱਧਰ ਹੱਥ ਹੁੱਥ ਲੱਗ ਜਾਏ, ਤੇ ਫਿਰ ਜੇ ਰਬੜ ਦੀ ਚੱਪਲ ਪਾਈ ਹੋਏਗੀ, ਰਬੜ ਦੇ ਦਸਤਾਨੇ ਹੋਣਗੇ ਤੇ ਉਹਨਾਂ ਨੂੰ ਬਿਜਲੀ ਦਾ ਝਟਕਾ ਨਹੀਂ ਲੱਗੇਗਾ, ਉਹ ਸੁਰੱਖਿਅਤ ਰਹਿਣਗੇ। ਇਹਦਾ ਇਹ ਮਕਸਦ ਹੁੰਦਾ ਹੈ, ਠੀਕ ਹੈ। ਪ੍ਰਸ਼ਨ ਆ ਗਿਆ ਨੌਵਾਂ, ਬਿਜਲੀ ਧਾਰਾ ਦੇ ਕੁਝ ਪ੍ਰਭਾਵ ਲਿਖੋ। ਸੋ ਬੱਚਿਓ, ਬਿਜਲੀ ਧਾਰਾ ਦੇ ਮੁੱਖ ਤੌਰ ਤੇ ਤਿੰਨ ਪ੍ਰਭਾਵ ਨੇ ਜਿਨ੍ਹਾਂ ਦਾ ਅਸੀਂ ਜ਼ਿਕਰ ਕਰਾਂਗੇ। ਬਿਜਲੀ ਧਾਰਾ ਦੇ ਕੁਝ ਪ੍ਰਭਾਵ ਹੇਠ ਲਿਖੇ ਮੁਤਾਬਕ ਹਨ। ਪਹਿਲਾ, ਤਾਪਨ ਪ੍ਰਭਾਵ। ਤਾਪਨ ਪ੍ਰਭਾਵ ਤਪਸ਼ ਹੋ ਜਾਂਦੀ ਹੈ, ਤਾਪਮਾਨ ਵੱਧ ਜਾਂਦਾ ਹੈ ਜਦੋਂ ਕਿਸੇ ਪਦਾਰਥ ਚੋਂ ਬਿਜਲੀ ਲੰਘਦੀ ਹੈ। ਦੇਖੋ, ਕਿਸੇ ਪਦਾਰਥ ਵਿੱਚੋਂ ਬਿਜਲੀ ਧਾਰਾ ਲੰਘਣ ਤੇ ਉਹ ਗਰਮ ਹੋ ਜਾਂਦਾ ਹੈ, ਠੀਕ ਹੈ। ਜਦੋਂ ਬਿਜਲੀ ਲੰਘੇਗੀ ਕਿਸੇ ਚੀਜ਼ ਚੋਂ ਤੇ ਉਸ ਵਸਤੂ ਦਾ ਤਾਪਮਾਨ ਵੱਧ ਜਾਏਗਾ। ਸੋ ਇਸ ਪ੍ਰਭਾਵ ਦੀ ਵਰਤੋਂ ਕਿੱਥੇ ਕੀਤੀ ਜਾਂਦੀ ਹੈ, ਮੈਂ ਨਾਲ ਉਦਾਹਰਣ ਵੀ ਦੇ ਰਿਹਾ ਉਹਦੇ। ਇਸ ਪ੍ਰਭਾਵ ਦੀ ਵਰਤੋਂ ਬਿਜਲੀ ਦੇ ਹੀਟਰ, ਹੁਣ ਸਿਆਲ ਆ ਗਿਆ ਬੱਚਿਓ, ਸਿਆਲ 'ਚ ਅਸੀਂ ਬਿਜਲੀ ਦਾ ਹੀਟਰ ਵਰਤਦੇ ਹਾਂ। ਉਹ ਬਿਜਲੀ ਵਾਲਾ ਸਪਰਿੰਗ ਹੁੰਦਾ ਜਿਹੜਾ ਲਾਲ ਹੋ ਜਾਂਦਾ ਹੈ, ਉਹ ਕਿਉਂ ਹੁੰਦਾ ਹੈ? ਕਿਉਂਕਿ ਉਹ ਗਰਮ ਹੋ ਜਾਂਦਾ ਹੈ, ਉਹ 'ਚੋਂ ਬਿਜਲੀ। ਬਿਜਲੀ ਚੁੱਲ੍ਹੇ ਜਿਹੜੇ ਹੁੰਦੇ ਨੇ, ਹੌਟ ਪਲੇਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਬਿਜਲੀ ਚੁੱਲ੍ਹਾ ਵੀ ਇਸੀ ਸਿਧਾਂਤ 'ਤੇ ਕੰਮ ਕਰਦਾ ਹੈ। ਬਲਬ ਜਿਹੜੇ ਜਗਦੇ ਨੇ ਉਹ ਵੀ ਇਸੀ ਤਰ੍ਹਾਂ ਜਗਦੇ ਨੇ। ਬਿਜਲੀ ਗੀਜ਼ਰ, ਸਿਲੰਡਰ ਵਾਲੇ ਗੀਜ਼ਰ ਵੀ ਅੱਜ ਕੱਲ੍ਹ ਆ ਗਏ ਨੇ, ਪਰ ਬਿਜਲੀ ਗੀਜ਼ਰ ਵੀ ਜਿਹੜੇ ਬਾਥਰੂਮਾਂ 'ਚ ਲੱਗੇ ਹੁੰਦੇ ਨੇ, ਪਲੱਗ ਲਾ ਕੇ ਅਸੀਂ ਚਲਾਉਂਦੇ ਹਾਂ, ਉਹਦੇ ਵਿੱਚ ਹੀ ਬੱਚੇ ਦੇ ਐਲੀਮੈਂਟ ਹੁੰਦਾ ਹੀਟਰ ਦਾ, ਉਹ ਗਰਮ ਹੁੰਦਾ, ਜਿਹੜੇ ਕਰੰਟ ਲੰਘਦਾ ਤੇ ਉਹਨਾਂ ਪਾਣੀ ਗਰਮ ਹੁੰਦਾ। ਸੋ ਬਿਜਲੀ ਗੀਜ਼ਰ ਆਦਿ ਵਿੱਚ ਕੀਤਾ ਜਾਂਦਾ ਹੈ। ਇਹ ਤਾਪਨ ਪ੍ਰਭਾਵ ਜਿਹੜਾ ਹੈ, ਇਹ ਵਾਲੀਆਂ ਚੀਜ਼ਾਂ ਅਸੀਂ ਵਰਤ ਕੇ ਆਪਣੇ ਜੀਵਨ ਨੂੰ ਸੌਖਾ ਬਣਾਉਂਦੇ ਹਾਂ, ਠੀਕ ਹੈ। ਅਗਲਾ ਆ ਗਿਆ ਬੱਚਿਓ ਚੁੰਬਕੀ ਪ੍ਰਭਾਵ। ਚੁੰਬਕੀ ਪ੍ਰਭਾਵ ਦਾ ਕੀ ਮਤਲਬ ਹੈ? ਜਦੋਂ ਕਿਸੇ ਤਾਰ ਵਿੱਚੋਂ ਬਿਜਲੀ ਧਾਰਾ ਲੰਘਦੀ ਹੈ ਤਾਂ ਉਸ ਤਾਰ ਦੇ ਆਲੇ ਦੁਆਲੇ ਚੁੰਬਕੀ ਖੇਤਰ ਹੁੰਦਾ ਹੈ ਅਤੇ ਉਹ ਇੱਕ ਚੁੰਬਕ ਵਾਂਗ ਵਿਹਾਰ ਕਰਦੀ ਹੈ। ਉਹ ਜਿਹੜੀ ਤਾਰ ਹੈ ਜਿਹਦੇ ਵਿੱਚੋਂ ਬਿਜਲੀ ਧਾਰਾ ਲੰਘਦੀ ਪਈ ਹੈ ਨਾ ਬੱਚੇ, ਉਹ ਇੱਕ ਚੁੰਬਕ ਦੀ ਤਰ੍ਹਾਂ ਮਤਲਬ ਕਿ ਬਿਹੇਵ ਕਰਦੀ ਹੈ, ਵਿਹਾਰ ਕਰਦੀ ਹੈ। ਸੋ ਇਸ ਪ੍ਰਭਾਵ ਦੀ ਵਰਤੋਂ ਕਿੱਥੇ ਜੀ ਕੀਤੀ ਜਾਂਦੀ ਹੈ? ਇਸ ਪ੍ਰਭਾਵ ਦੀ ਵਰਤੋਂ ਮੋਟਰਾਂ ਵਿੱਚ, ਜਿਹੜੀਆਂ ਸਾਡੀਆਂ ਮੋਟਰਾਂ ਹੈ, ਜਨਰੇਟਰ ਵਿੱਚ, ਲਾਊਡ ਸਪੀਕਰ ਆਦਿ ਵਿੱਚ ਕੀਤੀ ਜਾਂਦੀ ਹੈ। ਤੀਜਾ ਆ ਗਿਆ ਬੱਚਿਓ ਰਸਾਇਣਿਕ ਪ੍ਰਭਾਵ। ਸੋ ਰਸਾਇਣਿਕ ਪ੍ਰਭਾਵ ਕੀ ਹੈ? ਜਦੋਂ ਤਰਲ ਚਾਲਕ, ਜਿੱਦਾਂ ਕੋਈ ਇਲੈਕਟ੍ਰੋਲਾਈਟ ਘੋਲ ਹੈਗੇ ਨੇ, ਜਿੱਦਾਂ ਲੂਣ ਦਾ ਘੋਲ ਹੋ ਗਿਆ, ਨੀਲੇ ਥੋਥੇ ਦਾ ਘੋਲ ਹੋ ਗਿਆ ਜਾਂ ਕੋਈ ਹੋਰ ਘੋਲ ਹੋ ਗਿਆ, ਸੋਡਾ, ਜਦੋਂ ਤਰਲ ਚਾਲਕ ਵਿੱਚੋਂ ਬਿਜਲੀ ਧਾਰਾ ਲੰਘਦੀ ਹੈ ਤਾਂ ਉਸ ਵਿੱਚ ਰਸਾਇਣਿਕ ਪ੍ਰਤੀਕਿਰਿਆ ਹੁੰਦੀ ਹੈ, ਰਸਾਇਣਿਕ ਪ੍ਰਤੀਕਿਰਿਆ ਹੁੰਦੀ ਹੈ, ਉਹ 'ਚ ਆਇਨ ਬਣ ਜਾਂਦੇ ਨੇ, ਧਨਾਤਮਕ ਆਇਨ, ਪੋਜ਼ਿਟਿਵ ਆਇਨ ਤੇ ਰਿਣਾਤਮਕ ਆਇਨ, ਜਿਹਨੂੰ ਰਿਣਾਤਮਕ ਆਇਨ ਕਹਿੰਦੇ ਆ, ਠੀਕ ਹੈ ਨਾ। ਸੋ ਪੋਜ਼ਿਟਿਵ ਚਾਰਜ ਤੇ ਨੈਗੇਟਿਵ ਚਾਰਜ ਵਾਲੇ ਆਇਨ ਬਣ ਜਾਂਦੇ ਨੇ। ਇਸ ਪ੍ਰਭਾਵ ਦੀ ਵਰਤੋਂ ਮੁਲੰਮਾਕਰਨ, ਜਿੱਦਾਂ ਨਕਲੀ ਗਹਿਣੇ ਬਣਾਏ ਜਾਂਦੇ ਨੇ, ਉਹਨਾਂ 'ਚ ਵਰਤੀ ਜਾਂਦੀ ਹੈ ਵਰਤੋਂ ਮੁਲੰਮਾਕਰਨ। ਲੋਹੇ ਦੇ ਹੈਂਡਲ ਜਿਹੜੇ ਸਾਈਕਲਾਂ ਦੇ ਉਹ ਚਮਕਦਾਰ ਹੁੰਦੇ ਨੇ ਲੋਹੇ ਦੇ, ਉਹਨਾਂ ਉੱਤੇ ਕ੍ਰੋਮੀਅਮ ਦੀ ਪਲੇਟਿੰਗ ਕੀਤੀ ਜਾਂਦੀ ਹੈ, ਜਾਂ ਗੈਲਵੇਨਾਈਜੇਸ਼ਨ ਆਦਿ ਵਿੱਚ ਕੀਤੀ ਜਾਂਦੀ ਹੈ। ਸੋ ਬੱਚਿਓ ਦੇਖੋ, ਤਿੰਨ ਪ੍ਰਭਾਵ ਸੀਗੇ, ਤਾਪਨ ਪ੍ਰਭਾਵ, ਚੁੰਬਕੀ ਪ੍ਰਭਾਵ ਤੇ ਰਸਾਇਣਿਕ ਪ੍ਰਭਾਵ, ਤੇ ਤਿੰਨਾਂ ਪ੍ਰਭਾਵਾਂ ਦੀ ਵੱਖ-ਵੱਖ ਵਰਤੋਂ ਸਾਡੀ ਰੋਜ਼ਮੱਰਾ ਦੀ ਜ਼ਿੰਦਗੀ ਵਿੱਚ, ਇੰਡਸਟਰੀ ਵਿੱਚ, ਕੰਮਾਂ ਕਾਰਾਂ ਵਿੱਚ ਕੀਤੀ ਜਾਂਦੀ ਹੈ। ਸੋ ਐਸੀ ਪਿਆਰੇ ਵਿਦਿਆਰਥੀਓ ਤੁਹਾਡਾ ਅਭਿਆਸ ਦਾ ਹਿੱਸਾ ਕੱਕਾ, ਜਿਹਦੇ 'ਚ ਅਸੀਂ ਚਾਰ ਸਵਾਲ ਕੀਤੇ ਨੇ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।